ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂਸ਼ਹਿਰ। ਦੋਸਤੋ, ਅੱਜ ਪਹੁੰਚੇ ਹਾਂ ਬਾਈ ਨਰਿੰਦਰ ਕੋਲੇ ਐਨਕੇ ਫਾਰਮ ਤੇ। ਇਸ ਫਾਰਮ 'ਚ ਤੁਹਾਨੂੰ ਪੰਜਾਬ ਵਾਲੀ ਜਰਸੀ ਦੂਜੇ ਸੂਏ ਬਹੁਤ ਘੱਟ ਕੀਮਤ ਤੇ ਦਿਖਾ ਦੇਣੀ ਹੈ। ਹਾਂਜੀ, ਤੁਹਾਨੂੰ ਰੇਟ ਵੀ ਵੀਡੀਓ 'ਚ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ। ਹਾਂਜੀ, ਦੂਜਾ ਸੂਆ ਸੂਈ ਹੈ ਜੀ ਵੱਛੀ, ਦੰਦੋਂ 6 ਦੰਦ ਆ ਜੀ। 1 ਮਹੀਨਾ ਸੂਈ ਨੂੰ ਟਾਈਮ ਹੋ ਗਿਆ ਜੀ। 10 ਲੀਟਰ ਦੁੱਧ ਥੱਲੇ ਤਿਆਰ ਆ ਜੀ। ਠੰਡਾ ਦੁੱਧ ਵੀਰ ਕਹਿੰਦਾ 10 ਕਿਲੋ ਥੱਲੇ ਤਿਆਰ ਆ ਜੀ ਤੇ ਪਿਓਰ ਪੰਜਾਬ ਵਾਲੀ ਜਰਸੀ ਹੈ ਜੀ। ਦੇਖ ਸਕਦੇ ਆ ਜੀ, ਮੂੰਹ ਮੱਥੇ ਚੈੱਕ ਕਰ ਸਕਦੇ ਆ ਜੀ। ਆ ਦੇਖ ਸਕਦੇ ਆ ਦੋਸਤੋ, ਪਿਓਰ ਪੰਜਾਬ ਵਾਲੀ ਬਰੀਡ ਹੈ ਜੀ ਜਰਸੀ। ਤੇ ਥਣ ਦੋਸਤੋ ਦੇਖ ਸਕਦੇ ਆ, ਚਾਰੇ ਥਣ ਫੁੱਲ ਗੈਪ ਤੇ ਲੱਗੇ ਹੋਏ, ਕੱਲੇ ਕੱਲੇ ਨਿਖਰਵੇਂ ਮੁੱਠੀ ਵਾਲੇ। ਬੈਕ ਸਾਈਡ ਤੋਂ ਚੈੱਕ ਕਰ ਸਕਦੇ ਆ ਹਵਾਨੇ ਦੀ ਕੁਆਲਿਟੀ, ਸੋਹਣਾ ਹਵਾਨਾ, ਚੰਗਾ ਹਵਾਨਾ ਦੋਸਤੋ ਵੱਛੀ ਨੇ ਤਿਆਰ ਕੀਤਾ ਹੋਇਆ। ਤੇ ਦੋਸਤੋ, ਵੱਛੀ ਸੀ ਵੀਰ ਕਹਿੰਦਾ ਉਹ ਮਰ ਗਈ ਤੇ ਬਿਨਾਂ ਵੱਛੀ ਤੋਂ ਵੀਰ ਕਹਿੰਦਾ ਵਧੀਆ ਮਿਲਦੀ ਆ, ਛੜ ਛੁੜ ਕੋਈ ਨਹੀਂ ਮਾਰਦੀ, ਵਧੀਆ ਵੀਰ ਕਹਿੰਦਾ ਸੀਲ ਆ, ਵਧੀਆ ਮਿਲਦੀ ਹੈ ਜੀ। ਤੇ ਵੀਰ ਨੇ ਦਾ ਪ੍ਰਾਈਜ਼ ਰੱਖਿਆ 22,000 ਰੁਪਈਆ, ਉਹ 'ਚ ਵੀਰ ਕਹਿੰਦਾ ਮੌਕੇ ਤੇ ਮਾਨਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰ ਲਈਏ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।